ਭਾਰਤ ਬੰਦ ਦੇ ਸੱਦੇ ਤੇ ਪੰਜਾਬ ਭਰ 'ਚ ਸੜਕਾਂ ਤੇ ਉਤਰੇ ਕਿਸਾਨ, ਹਾਈਵੇ ਤੇ ਧਰਨਾ ਲਾ ਕੇ ਕੀਤੀ ਨਾਅਰੇਬਾਜ਼ੀ, ਬਾਜ਼ਾਰਾਂ 'ਚ ਦਿਖਿਆ ਰਲਿਆ ਮਿਲਿਆ ਅਸਰ। ਕਿਸਾਨਾਂ ਦੇ ਭਾਰਤ ਬੰਦ ਨੂੰ ਟਰਾਂਸਪੋਰਟ ਯੂਨੀਅਨਾਂ ਦਾ ਸਮਰਥਨ, ਪੂਰਾ ਦਿਨ ਬੰਦ ਰਹੀਆਂ ਬੱਸਾਂ, ਸਰਕਾਰੀ ਤੇ ਪ੍ਰਾਈਵੇਟ ਬੱਸਾਂ ਦਾ ਰਿਹਾ ਚੱਕਾ ਜਾਮ, ਲੋਕ ਹੁੰਦੇ ਰਹੇ ਖੱਜਲ ਖੁਆਰ। ਕਿਸਾਨਾਂ ਨਾਲ ਗੱਲਬਾਤ ਨੂੰ ਲੈ ਕੇ ਅਨੁਰਾਗ ਠਾਕੁਰ ਦਾ ਬਿਆਨ, ਕਿ ਅਗਲੀ ਮੀਟਿੰਗ 'ਚ ਮਸਲੇ ਦੇ ਹੱਲ ਦੀ ਉਮੀਦ, ਐਤਵਾਰ ਨੂੰ ਹੋਏਗੀ ਚੌਥੇ ਗੇੜ ਦੀ ਬੈਠਕ। ਕੱਲ੍ਹ ਤੋਂ 2 ਦਿਨਾਂ ਲਈ ਸੂਬੇ ਭਰ 'ਚ ਟੋਲ ਫ੍ਰੀ ਕਰਨਗੇ ਕਿਸਾਨ, ਬੀਕੇਯੂ ਏਕਤਾ ਉਗਰਾਹਾਂ ਦਾ ਫੈਸਲਾ। 2 ਦਿਨਾਂ ਲਈ ਕੈਪਟਨ ਅਮਰਿੰਦਰ, ਸੁਨੀਲ ਜਾਖੜ ਤੇ ਕੇਵਲ ਢਿੱਲੋਂ ਦੇ ਘਰਾਂ ਦੇ ਘਿਰਾਓ ਦਾ ਐਲਾਨ। ਚੰਡੀਗੜ੍ਹ 'ਚ ਪੰਜਾਬ ਕਾਂਗਰਸ ਦਾ ਜ਼ਬਰਦਸਤ ਪ੍ਰਦਰਸ਼ਨ, ਰਾਜਾ ਵੜਿੰਗ ਨੂੰ ਪੁਲਿਸ ਨੇ ਕੀਤਾ ਡਿਟੇਨ, ਵਰਕਰਾਂ ਨਾਲ ਬੀਜੇਪੀ ਦਫ਼ਤਰ ਦੇ ਬਾਹਰ ਦੇ ਰਹੇ ਸੀ ਧਰਨਾ। ਪ੍ਰਧਾਨ ਮੰਤਰੀ ਮੋਦੀ ਦੀ ਹਰਿਆਣਾ ਨੂੰ ਵੱਡੀ ਸੌਗਾਤ, 9750 ਕਰੋੜ ਰੁਪਏ ਦੇ ਵਿਕਾਸ ਕਾਰਜ ਕੀਤੇ ਲੋਕ ਅਰਪਣ, ਰੇਵਾੜੀ 'ਚ ਏਮਸ ਤੇ ਗੁਰੂਗ੍ਰਾਮ 'ਚ ਮੈਟਰੋ ਦਾ ਰੱਖਿਆ ਨੀਂਹ ਪੱਥਰ। ਪੀਐਮ ਮੋਦੀ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ, ਬੋਲੇ ਇੱਕ ਪਰਿਵਾਰ ਦੇ ਮੋਹ 'ਚ ਫਸੀ ਹੈ ਕਾਂਗਰਸ, ਮੇਰੇ ਖਿਲਾਫ ਰਚ ਰਹੇ ਨੇ ਸਾਜ਼ਿਸ਼ਾਂ, ਪਰ ਢਾਲ ਬਣ ਕੇ ਖੜੇ ਨੇ ਲੋਕ। ਫਿਰੋਜ਼ਪੁਰ 'ਚ ਭਿਆਨਕ ਸੜਕ ਹਾਦਸਾ, ਟਾਇਰ ਫਟਣ ਨਾਲ ਬੇਕਾਬੂ ਹੋ ਕੇ ਕੰਧ 'ਚ ਵੱਜੀ ਕਾਰ, ਹਾਦਸੇ 'ਚ ਕਾਰ ਸਵਾਰ 5 ਦੋਸਤਾਂ ਦੀ ਗਈ ਜਾਨ, ਇੱਕ ਦੀ ਹਾਲਤ ਗੰਭੀਰ। ਪੰਜਾਬ 'ਚ ਮੁੜ ਵੱਧ ਸਕਦੀ ਹੈ ਠੰਡ, ਮੌਸਮ ਵਿਭਾਗ ਵੱਲੋਂ ਮੀਂਹ ਦਾ ਅਲਰਟ, 19 ਤੋਂ 21 ਫਰਵਰੀ ਤੱਕ ਪੰਜਾਬ, ਹਰਿਆਣਾ ਤੇ ਦਿੱਲੀ ਦੇ ਕਈ ਇਲਾਕਿਆਂ 'ਚ ਪੈ ਸਕਦਾ ਮੀਂਹ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, 7 ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਕੇਂਦਰੀ ਖੇਤੀਬਾੜੀ ਮੰਤਰੀ ਦੇ ਬਿਆਨ ਤੋਂ। ਕੇਂਦਰੀ ਖੇਤੀਬਾੜੀ ਮੰਤਰੀ Arjun Munda, ਉਹਨਾਂ ਵੱਲੋਂ ਕਿਸਾਨ ਤੇ ਸਰਕਾਰ ਦੀ ਜੋ ਪਿਛਲੇ ਦਿਨੀ ਮੀਟਿੰਗ ਹੋਈ ਹੈ, ਕਿਸਾਨਾਂ ਦੇ ਨਾਲ ਜੋ ਉਹਨਾਂ ਦੀ ਮੀਟਿੰਗ ਹੋਈ, ਉਸ ਬਾਰੇ ਉਹਨਾਂ ਬਿਆਨ ਦਿੱਤਾ ਹੈ ਕਿ ਚੰਗੇ ਮਾਹੌਲ ਦੇ ਵਿੱਚ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਹੈ ਔਰ ਗੰਭੀਰਤਾ ਦੇ ਨਾਲ ਇਸ ਵਿਚਾਰ ਚਰਚਾ ਨੂੰ ਕੀਤਾ ਗਿਆ। ਉਹਨਾਂ ਕਿਹਾ ਕਿ ਗੱਲਬਾਤ ਦੇ ਨਾਲ ਹੀ ਮਸਲੇ ਦਾ ਹੱਲ ਨਿਕਲੇਗਾ ਔਰ ਅਸੀਂ ਗੱਲਬਾਤ ਦਾ ਦੌਰ ਜਾਰੀ ਰੱਖਾਂਗੇ, ਪਰ ਇਹ ਗੱਲਬਾਤ ਸ਼ਾਂਤਮਈ ਤਰੀਕੇ ਨਾਲ, ਸ਼ਾਂਤਮਈ ਢੰਗ ਨਾਲ ਹੋਣੀ ਚਾਹੀਦੀ ਹੈ। ਕੇਂਦਰੀ ਖੇਤੀਬਾੜੀ ਮੰਤਰੀ ਨੇ Arjun Munda, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਜੋ ਮੀਟਿੰਗ ਹੋਈ ਸੀ ਕੱਲ ਚੰਡੀਗੜ੍ਹ ਦੇ ਵਿੱਚ ਔਰ ਹੁਣ ਅਗਲੀ ਮੀਟਿੰਗ ਐਤਵਾਰ ਨੂੰ ਹੋਣੀ ਹੈ, ਸੋ ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੀਟਿੰਗ ਚੰਗੇ ਮਾਹੌਲ 'ਚ ਹੋਈ ਹੈ ਔਰ ਗੰਭੀਰਤਾ ਨਾਲ ਸਾਰੀ ਗੱਲਬਾਤ ਕੀਤੀ ਗਈ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਮੀਟਿੰਗਾਂ ਦਾ ਕੋਈ ਸਹੀ ਹੱਲ ਨਿਕਲੇ।
ਸੋ ਕੇਂਦਰੀ ਮੰਤਰੀ Arjun Munda ਤਿੰਨ ਮੀਟਿੰਗਾਂ ਕਰ ਚੁੱਕੇ ਨੇ ਕਿਸਾਨਾਂ ਦੇ ਨਾਲ। ਕੇਂਦਰੀ ਖੇਤੀਬਾੜੀ ਮੰਤਰੀ ਨੇ ਪਹਿਲਾਂ ਜਿਸ ਵੇਲੇ ਕਿਸਾਨ ਅੰਦੋਲਨ ਹੋਇਆ ਸੀ, ਉਸ ਵੇਲੇ ਨਰਿੰਦਰ ਸਿੰਘ ਤੋਮਰ ਖੇਤੀਬਾੜੀ ਮੰਤਰੀ ਸੀ, ਪਰ ਬਾਅਦ 'ਚ ਮਹਿਕਮਾ Arjun Munda ਦੇ ਕੋਲ ਆ ਗਿਆ। ਸੋ Arjun Munda ਹੁਣ ਕੇਂਦਰੀ ਖੇਤੀਬਾੜੀ ਮੰਤਰੀ ਨੇ, ਪਿਛਲੀਆਂ ਤਿੰਨ ਮੀਟਿੰਗਾਂ ਦੇ ਵਿੱਚੋਂ ਮੌਜੂਦ ਰਹੇ ਨੇ। ਉਹਨਾਂ ਦੇ ਨਾਲ ਦੋ ਹੋਰ ਮੰਤਰੀ ਪਿਊਸ਼ ਗੋਇਲ ਔਰ ਨਿਤਿਆਨੰਦ ਰਾਏ, ਉਹ ਵੀ ਇਹਨਾਂ ਮੀਟਿੰਗਾਂ ਦੇ ਵਿੱਚ ਮੌਜੂਦ ਰਹੇ ਨੇ ਤੇ ਉਹਨਾਂ ਨੇ ਕਾਫੀ ਹਾਂ ਪੱਖੀ ਇਹਨਾਂ ਮੀਟਿੰਗਾਂ ਨੂੰ ਮੰਨਿਆ ਹੈ ਤੇ ਉਹਨਾਂ ਕਿਹਾ ਹੈ ਕਿ ਅਗਲੀਆਂ ਮੀਟਿੰਗਾਂ ਦੇ ਵਿੱਚ ਇਸ ਦਾ ਕੋਈ ਹੱਲ ਨਿਕਲ ਆਏਗਾ। ਕੇਂਦਰ ਸਰਕਾਰ ਜਦੋਂ ਤੱਕ ਹੱਲ ਨਹੀਂ ਨਿਕਲਦਾ, ਮੀਟਿੰਗਾਂ ਦਾ ਦੌਰ ਜਾਰੀ ਰੱਖੇ।
दौर हमें लगातार जारी रखना चाहिए और कोशिश करना चाहिए कि हम हर मामले में शांतिपूर्ण ढंग से चर्चा करें। तीसरी बार बातचीत हुई है और कल के बातचीत में कई बातें सामने आई। सामने आने के बाद में जो विषय लाए गए उस पर हम सब ने गंभीरता से चर्चा भी किया, पर उन चर्चा के बाद भी हम इसलिए वार्ता को जारी रखते हुए कि किसी भी समाधान में निकलने से पहले अनुकूल और प्रतिकूल चीज़ों का भी अध्ययन साथ ही साथ यह सुनिश्चित करते हुए करना चाहिए कि हम कोई भी कार्य ऐसा न करें जिससे कि हमें बाद में परेशानी हो। और इसलिए उसकी जो संभावना है कि उसमें अनुकूल और प्रतिकूल क्या क्या प्रभाव पड़ सकता है, उसको हम नज़रअंदाज ना करें। अच्छे माहौल में बातचीत हुई है और बातचीत का क्रम जारी है। शांतिपूर्ण ढंग से यदि हम बातचीत को आगे बढ़ाएंगे तो स्वाभाविक रूप से समाधान के रास्ते पर हम पहुंचेंगे। के बैठक में हम लोगों ने तय किया कि फिर हम लोग रविवार के दिन में इस विषय पर गंभीरता से चर्चा करते हुए चीज़ों को देखेंगे और क्या उसके रिजल्ट आते हैं उसको हम लोग दोनों पक्ष में, सरकार के तरफ से हम पॉजिटिव हैं कि अस्थायी समाधान की दिशा में आगे बढ़े, वही किसान संगठनों को भी इस बात का ध्यान रखते हुए कि अस्थायी समाधान के लिए हमें यह ध्यान में रखना बहुत ज़रूरी है कि शांतिपूर्ण ढंग से और दूसरा कि दूरगामी परिणामों को एक अध्ययन बेस करते हुए आगे बढ़ना चाहिए।
ਤੇ ਗੱਲ ਬੰਦ ਦੇ ਸੱਦੇ ਦੀ ਕਰ ਲੈਂਦੇ ਆ। ਪੰਜਾਬ ਬੰਦ ਦੇ ਵਿੱਚ ਅੱਜ ਮਿਲਿਆ ਜੁਲਿਆ ਅਸਰ ਦੇਖਣ ਨੂੰ ਮਿਲਿਆ। ਭਾਰਤ ਬੰਦ ਸੀ ਅੱਜ। ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਸੀ, ਕਈ ਜਗ੍ਹਾ ਬਾਜ਼ਾਰ ਵੀ ਬੰਦ ਰਹੇ। ਵੱਖ-ਵੱਖ ਥਾਵਾਂ ਤੇ ਕਿਸ ਤਰੀਕੇ ਦਾ ਮਾਹੌਲ ਰਿਹਾ, ਤਸਵੀਰਾਂ ਦੇ ਜ਼ਰੀਏ ਅਸੀਂ ਦਿਖਾ ਰਹੇ ਹਾਂ। ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਮੁਕਤਸਰ ਸਾਹਿਬ, ਫਾਜ਼ਿਲਕਾ, ਫਿਲੌਰ, ਬਠਿੰਡਾ, ਸੰਗਰੂਰ, ਤਰਨਤਾਰਨ, ਵੱਖ-ਵੱਖ ਥਾਵਾਂ ਤੇ ਇਹ ਬੰਦ ਦੀਆਂ ਤਸਵੀਰਾਂ ਨੇ। ਹੋਰ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਸੀ ਇਸ ਬੰਦ ਨੂੰ ਰਲਿਆ ਮਿਲਿਆ ਹੁੰਗਾਰਾ ਮਿਲਿਆ। ਬੱਸਾਂ ਬੰਦ ਰਹੀਆਂ, ਟਰਾਂਸਪੋਰਟ ਬੰਦ ਰਹਿਣ ਨਾਲ ਲੋਕਾਂ ਨੂੰ ਕਾਫੀ, ਰਾਹਗੀਰਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ।
ਸੰਯੁਕਤ ਕਿਸਾਨ ਮੋਰਚੇ ਨੇ ਭਾਰਤ ਬੰਦ ਦਾ ਸੱਦਾ ਦਿੱਤਾ। ਸੂਬੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੜਕਾਂ ਤੇ ਉਤਰੇ, ਨੈਸ਼ਨਲ ਹਾਈਵੇ ਤੱਕ ਜਾਮ ਕਰ ਦਿੱਤੇ ਗਏ, ਜਿਸ ਦੀ ਗਵਾਹੀ ਇਹ ਵੱਖ-ਵੱਖ 9 ਤਸਵੀਰਾਂ ਭਰਦੀਆਂ ਨੇ। ਇਹ ਤਸਵੀਰਾਂ ਭਾਵੇਂ ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਫਿਲੌਰ, ਬਠਿੰਡਾ, ਮੁਕਤਸਰ ਸਾਹਿਬ, ਫਾਜ਼ਿਲਕਾ, ਸੰਗਰੂਰ ਅਤੇ ਤਰਨਤਾਰਨ ਦੀਆਂ ਨੇ, ਪਰ ਅਜਿਹੇ ਹਾਲਾਤ ਸਾਰੇ ਪੰਜਾਬ ਦੇ ਵਿੱਚ ਵੇਖੇ ਗਏ। ਇਸ ਬੰਦ ਦਾ ਅਸਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੀ ਨਜ਼ਰ ਆਇਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦੁਕਾਨਾਂ ਬੰਦ ਰਹੀਆਂ, ਸੜਕਾਂ ਤੇ ਕੁਝ ਵਾਹਨ ਹੀ ਨਜ਼ਰ ਆਏ। ਪੁਲਿਸ ਕਰਮੀ ਆਪਣੀ ਡਿਊਟੀ ਤੇ ਤਾਇਨਾਤ ਰਹੇ। ਇਸ ਦੇ ਵਿਚਾਲੇ News18 ਦੀ ਟੀਮ ਗਰਾਊਂਡ ਜ਼ੀਰੋ ਤੇ ਪਹੁੰਚੀ ਤੇ ਸਥਿਤੀ ਦਾ ਜਾਇਜ਼ਾ ਲਿਆ ਗਿਆ।
ਹਾਲ ਬਾਜ਼ਾਰ, ਯਾਨੀ ਕਿ ਉਹ ਰਸਤਾ ਜਿਹੜਾ ਹਰਮੰਦਰ ਸਾਹਿਬ ਵਾਲੇ ਪਾਸੇ ਜਾਂਦਾ, ਤਾਂ ਉੱਥੇ ਕਿਸ ਤਰੀਕੇ ਦੀ ਤਸਵੀਰ ਹੈ। ਤੁਸੀਂ ਦੇਖੋ ਕਿ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਂਬੂਲੈਂਸ ਹੋਵੇ, ਫਾਇਰ ਬ੍ਰਿਗੇਡ, ਕਿਉਂਕਿ ਫਾਇਰ ਬ੍ਰਿਗੇਡ ਇੱਥੇ ਲਗਾਉਣ ਦਾ ਮਕਸਦ ਇਹ ਹੈ ਕਿ ਜੇਕਰ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਤਾਂ ਵਾਟਰ ਕੈਨਨ ਦੇ ਤੌਰ ਤੇ ਇਸ ਨੂੰ ਵਰਤਿਆ ਜਾ ਸਕੇ। ਸਾਹਮਣੇ ਤੁਸੀਂ ਦੇਖੋ ਕਿ ਜੋ ਬੈਰੀਕੇਡਿੰਗ ਹੈ ਉਹ ਨਜ਼ਰ ਆ ਰਹੀ ਹੈ, ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ ਔਰ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਸ਼ਹਿਰ ਦੇ ਵੱਖਰੇ ਵੱਖਰੇ ਬਾਜ਼ਾਰਾਂ ਦੇ ਵਿੱਚ।
ਕਿਸਾਨਾਂ ਦੇ ਭਾਰ ਦਾ ਅਸਰ ਟਰਾਂਸਪੋਰਟ ਸੇਵਾ ਤੇ ਵੀ ਦਿਖਿਆ। ਸਰਕਾਰੀ ਬੱਸਾਂ ਤੇ ਪ੍ਰਾਈਵੇਟ ਬੱਸਾਂ ਦੀ ਹੜਤਾਲ ਰਹੀ ਤੇ ਸੂਬੇ ਦੇ ਜ਼ਿਆਦਾਤਰ ਬੱਸ ਅੱਡਿਆਂ ਤੇ ਸਨਾਟਾ ਪਸਰਿਆ ਰਿਹਾ। ਇੱਥੇ ਪਹਿਲਾਂ ਰੋਜ਼ ਬੱਸਾਂ ਨਿਕਲਦੀਆਂ ਸਨ, ਪਰ ਅੱਜ ਕੋਈ ਵੀ ਬੱਸ ਨਾ ਚੱਲਣ ਦੇ ਕਾਰਨ ਯਾਤਰੀਆਂ ਨੂੰ ਵੀ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਉਧਰ News18 ਦੀ ਟੀਮ ਨੇ ਮੁਕਤਸਰ ਸਾਹਿਬ ਤੇ ਬਠਿੰਡਾ ਬੱਸ ਅੱਡੇ ਦਾ ਦੌਰਾ ਵੀ ਕੀਤਾ।
ਆਮ ਲੋਕਾਂ ਨੂੰ ਜਿਹੜੀ ਕਿਤੇ ਨਾ ਕਿਤੇ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਿਲਕੁਲ ਅਸੀਂ ਜੇਕਰ ਕਹਿ ਦਈਏ ਤਾਂ ਇਹ ਚੱਕਾ ਜਾਮ ਹੋ ਗਿਆ। ਬੱਸ ਸਟੈਂਡ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਆ ਬੱਸ ਸਟੈਂਡ ਤੇ ਸੁੰਨ ਪਸਰੀ ਹੋਈ ਹੈ। ਕੋਈ ਵੀ ਕਿਉਂਕਿ ਵੱਡੀ ਗਿਣਤੀ 'ਚ ਇਹ ਸੁਨੇਹਾ ਲੋਕਾਂ ਤੱਕ ਪਹੁੰਚ ਚੁੱਕਿਆ, ਤਾਂ ਬਹੁਤੀਆਂ ਸਵਾਰੀਆਂ ਜਿਹੜੀਆਂ ਨੇ ਜਾਂ ਬਹੁਤੇ ਲੋਕ ਜਿਨ੍ਹਾਂ ਨੇ ਕੋਈ ਯਾਤਰਾ ਕਰਨੀ ਹੈ ਉਹ ਇੱਥੇ ਨਜ਼ਰ ਨਹੀਂ ਆ ਰਹੇ, ਪਰ ਜੋ ਲੋਕ ਆਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ।
ਅੱਜ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਬਠਿੰਡਾ ਦੇ ਵਿੱਚ ਪੂਰੀ ਤਰ੍ਹਾਂ ਬੱਸ ਸਟੈਂਡ ਤੋਂ ਲੈ ਕੇ ਬਾਜ਼ਾਰ ਤੱਕ ਬੰਦ ਨਜ਼ਰ ਆ ਰਹੇ ਨੇ। ਇਸ ਵੇਲੇ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਖੜਾ, ਇੱਕ ਵਾਰ ਤਸਵੀਰਾਂ ਵੇਖ ਲਓ ਕਿ ਬੱਸ ਸਟੈਂਡ ਬਿਲਕੁਲ ਸੁੰਨਾ ਨਜ਼ਰ ਆ ਰਿਹਾ ਹੈ। ਲੋਕ ਨੇ ਜਿਹੜੇ ਉਹ ਕਿਤੇ ਨਾ ਕਿਤੇ ਖੱਜਲ ਖੁਆਰ ਹੁੰਦੇ ਜ਼ਰੂਰ ਨਜ਼ਰ ਆ ਰਹੇ ਨੇ। ਹਾਲਾਂਕਿ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਪਹਿਲੇ ਸੰਦੇਸ਼ ਦੇ ਦਿੱਤਾ ਗਿਆ ਸੀ ਕਿ ਭਾਰਤ ਬੰਦ ਦੀ ਕਾਲ ਹੈ, ਲੋਕ ਘਰਾਂ ਤੋਂ ਬਾਹਰ ਨਾ ਨਿਕਲਣ। ਸੜਕਾਂ ਦੇ ਉੱਪਰ ਲੋਕ ਨੇ, ਐਗੀਟੇਸ਼ਨ ਕਰ ਰਹੇ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਲੋਕ ਨੇ, ਤਾਂ ਕਰਕੇ ਬੱਸ ਸਟੈਂਡ ਹੈ ਬੰਦ ਆ, ਯਾਤਾਯਾਤ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ। ਕੁਝ ਲੋਕ ਨੇ ਜਿਹੜੇ ਉਹ ਕਿਤੇ ਨਾ ਕਿਤੇ ਜ਼ਰੂਰ ਫਸੇ ਹੋਏ ਨਜ਼ਰ ਆ ਰਹੇ ਨੇ।
ਉਧਰ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਬੰਦ ਦਾ ਮਿਲਿਆ ਜੁਲਿਆ ਅਸਰ ਰਿਹਾ। ਕਿਤੇ ਦੁਕਾਨਾਂ ਖੁੱਲੀਆਂ ਰਹੀਆਂ ਤੇ ਕਿਤੇ ਦੁਕਾਨਦਾਰਾਂ ਨੇ ਬਾਜ਼ਾਰ ਬੰਦ ਕਰਕੇ ਬੰਦ ਦਾ ਸਮਰਥਨ ਕੀਤਾ। ਫਰੀਦਕੋਟ ਦੇ ਵਿੱਚ ਵੀ ਜ਼ਿਆਦਾਤਰ ਦੁਕਾਨਾਂ ਤਾਂ ਬੰਦ ਰਹੀਆਂ, ਪਰ ਜਿਹੜੀਆਂ ਦੁਕਾਨਾਂ ਖੁੱਲੀਆਂ ਸਨ ਉਹਨਾਂ ਨੂੰ ਬੰਦ ਕਰਵਾਇਆ ਗਿਆ।
ਤੇ ਅੱਜ ਵੀ ਫਰੀਦਕੋਟ ਸ਼ਹਿਰ ਦੇ ਵਿੱਚ 2-3 ਮਾਲ ਸੀ ਜਿਹੜੇ ਖੁੱਲੇ ਸੀਗੇ, ਤੇ ਅਸੀਂ ਜਿੰਨੀਆਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਤੇ ਟ੍ਰੇਡ ਯੂਨੀਅਨਾਂ ਦੇ ਬੈਨਰ ਹੇਠ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਅਸੀਂ ਆਪਦੀ ਵਲੰਟੀਅਰ ਟੀਮ ਵੱਲੋਂ ਆ ਕੇ ਇੱਥੇ ਜਿਹੜੇ ਇਹ ਮਾਲ ਬੰਦ ਕਰਾਏ ਆ ਤੇ ਇਹਨਾਂ ਨੂੰ ਸਖਤ ਤਾੜਨਾ ਵੀ ਕੀਤੀ ਆ ਕਿ ਕਿਰਪਾ ਕਰਕੇ ਦੁਬਾਰਾ ਹੁਣ ਜਦੋਂ ਅਸੀਂ ਆਈਏ ਤੇ ਅੱਜ ਦਾ ਦਿਨ ਮਾਲ ਨਹੀਂ ਖੁੱਲੇ ਹੋਣੇ ਚਾਹੀਦੇ। ਜੇ ਦੁਬਾਰਾ ਖੋਲੋਗੇ ਤੇ ਫਿਰ ਕੋਈ ਸਾਨੂੰ ਇਹਦਾ ਸਖਤ ਫੈਸਲਾ ਨਾ ਲੈਣਾ ਪਵੇ।
ਇਸ ਬੰਦ ਦੇ ਕਾਰਨ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਫਾਜ਼ਿਲਕਾ 'ਚ ਸਥਾਨਕ ਲੋਕਾਂ ਨੇ ਕਿਸਾਨਾਂ ਦੀ ਹੜਤਾਲ ਨੂੰ ਗਲਤ ਦੱਸਿਆ, ਤਾਂ ਲੁਧਿਆਣਾ ਦੇ ਵਿੱਚ ਵਪਾਰੀਆਂ ਨੇ ਕਿਸਾਨਾਂ ਨੂੰ ਪ੍ਰਦਰਸ਼ਨ ਦਾ ਨਵਾਂ ਰਾਹ ਲੱਭਣ ਦੀ ਨਸੀਹਤ ਦਿੱਤੀ ਤਾਂ ਜੋ ਲੋਕ ਪਰੇਸ਼ਾਨ ਨਾ ਹੋਣ।
ਹੜਤਾਲ ਗਲਤ ਹੈਗੀ ਹੈ ਯਾਰ, ਬਿਲਕੁਲ ਹੀ ਗਲਤ ਹੈ, ਕਿਉਂਕਿ ਕਿਸਾਨਾਂ ਨੂੰ ਆਪਦੀ ਮਤਲਬ ਤਰਫ ਤੇ ਕਰਨੀ ਚਾਹੀਦੀ ਸੀ ਕਿ ਬਾਜ਼ਾਰ ਬੰਦ ਕਰਾ ਕੇ ਕਿਸਾਨਾਂ ਨੂੰ ਕੀ ਮਿਲ ਰਿਹਾ? ਪਬਲਿਕ ਪਰੇਸ਼ਾਨ ਹੈ, ਕਿਸੇ ਦੇ ਕੋਈ ਮਰ ਗਿਆ, ਕਿਸੇ ਦੇ ਕੋਈ ਮੈਰਿਜ ਹੈ, ਸਮਾਨ ਕਿੱਥੋਂ ਲਏਗਾ ਵਿਚਾਰਾ?
ਐਮਰਜੈਂਸੀ ਸੇਵਾਵਾਂ ਕਿਸਾਨ ਕਹਿ ਰਹੇ ਨੇ ਕਿ ਅਸੀਂ ਖੁੱਲੀਆਂ ਛੱਡੀਆਂ ਹੋਈਆਂ ਨੇ, ਕਿਤੇ ਨੇ ਆਣਾ ਜਾਣਾ ਹੈ ਤਾਂ ਉਹ ਜਾ ਸਕਦਾ।
ਆ ਜਾ ਤਾਂ ਸਕਦਾ ਹੈ ਜੀ, ਪਰ ਸਮਾਨ ਦੀ ਜ਼ਰੂਰਤ ਹੈ, ਦੁਕਾਨਦਾਰ ਦੁਕਾਨ ਨਹੀਂ ਖੋਲਦਾ। ਕਿਸਾਨ ਕੋਈ ਆਦਮੀ ਫਾਰਮਰ ਹੈ, ਫਾਰਮਰ ਨੂੰ ਤਾਂ ਕਿਸੇ ਘਰੇ ਮਰਗ ਹੋ ਜਾਏਗੀ, ਕੀ ਕਰੇਗਾ ਵਿਚਾਰਾ?
ਜੀ, ਦੇਖਿਆ ਜਾਵੇ ਤਾਂ ਕਿਸਾਨਾਂ ਦੀ ਆਪਣੀ ਇੱਕ ਮੰਗ ਹੈ। ਕਿਸਾਨ ਜਿਹੜਾ ਹੈਗਾ ਉਹ ਇਕੋਨਮੀ ਨੂੰ ਚਲਾਉਣ ਵਾਲਾ ਇੱਕ ਪਿੱਲਰ ਹੈਗਾ, ਵਨ ਆਫ the pillar ਹੈਗਾ। ਲੇਕਿਨ ਇੱਕ ਪਿੱਲਰ ਦੇ ਕਰਕੇ ਬਾਕੀ ਸਾਰੇ ਪਿੱਲਰਾਂ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ, ਇਹ ਵੀ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ।
ਪੰਜਾਬ ਦੇ ਨਾਲ ਨਾਲ ਹਰਿਆਣਾ ਦੇ ਵਿੱਚ ਵੀ ਭਾਰਤ ਬੰਦ ਦਾ ਅਸਰ ਰਿਹਾ। ਇੱਥੇ ਵੀ ਕਿਸਾਨਾਂ ਨੇ ਕਈ ਥਾਵਾਂ ਤੇ ਪ੍ਰਦਰਸ਼ਨ ਕੀਤਾ ਤੇ ਕੁਰੂਕਸ਼ੇਤਰ, ਕਰਨਾਲ ਤੇ ਯਮੁਨਾ ਨਗਰ ਦੇ ਵਿੱਚ ਟੋਲ ਫ੍ਰੀ ਕਰਵਾ ਕੇ ਵਾਹਨਾਂ ਨੂੰ ਮੁਫਤ ਦੇ ਵਿੱਚ ਲੰਘਵਾਇਆ ਗਿਆ। Bureau report, news 18 Punjab.
ਤੇ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਜਿਹੜੇ ਕਿਸਾਨ ਧਰਨਾ ਦੇ ਰਹੇ ਨੇ, ਜਿਹੜੇ ਦਿੱਲੀ ਕੂਚ ਕਰਨ ਦੇ ਲਈ ਬੈਠੇ ਨੇ, ਉਹਨਾਂ ਦੇ ਸੰਘਰਸ਼ ਦੇ ਵਿੱਚ ਹੁਣ BKU ਏਕਤਾ ਉਗਰਾਹਾਂ ਵੀ ਉਤਰ ਆਈ ਹੈ। Joginder Singh Ugrahan ਜਿਹੜੇ BKU ਏਕਤਾ ਉਗਰਾਹਾਂ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਉਤਰ ਆਏ ਹਾਂ, ਚੰਗਾ ਹੁੰਦਾ ਜੇ ਪਹਿਲਾਂ ਹੀ ਤਾਲਮੇਲ ਹੋ ਜਾਂਦਾ। ਸੋ ਹੁਣ ਉਗਰਾਹਾਂ ਧੜੇ ਵੱਲੋਂ ਕੱਲ ਟੋਲ ਬੰਦ ਕਰਨ ਦਾ ਐਲਾਨ ਕੀਤਾ ਗਿਆ, ਯਾਨੀ ਕੱਲ ਤੋਂ 2 ਦਿਨਾਂ ਦੇ ਲਈ ਸਾਰੇ ਟੋਲ ਪਲਾਜ਼ੇ ਘੇਰੇ ਜਾਣਗੇ, ਫ੍ਰੀ ਕੀਤੇ ਜਾਣਗੇ। ਔਰ ਇਸ ਦੇ ਨਾਲ ਨਾਲ 3 ਭਾਜਪਾ ਆਗੂਆਂ ਦੇ ਘਰਾਂ ਦੇ ਘਿਰਾਓ ਕਰਨ ਦੀ ਉਹਨਾਂ ਨੇ ਗੱਲ ਕਹੀ ਹੈ। ਕੈਪਟਨ ਅਮਰਿੰਦਰ ਸਿੰਘ, ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ, ਪੰਜਾਬ ਬੀਜੇਪੀ ਦੇ ਪ੍ਰਧਾਨ, ਔਰ ਕੇਵਲ ਢਿੱਲੋਂ ਜਿਹੜੇ ਬੀਜੇਪੀ ਆਗੂ ਨੇ, ਇਹਨਾਂ ਦੇ ਘਰਾਂ ਨੂੰ BKU Ugrahan ਵੱਲੋਂ ਘੇਰਿਆ ਜਾਏਗਾ।
ਚਰਨਜੀਵ ਕੌਸ਼ਲ ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ। ਚਰਨਜੀਵ, ਕੀ ਸਟ੍ਰੈਟਜੀ ਰਹਿਣ ਵਾਲੀ ਹੈ ਬੀਕੇਯੂ ਏਕਤਾ ਉਗਰਾਹਾਂ ਦੀ?
ਤਾਂ ਬਿਲਕੁਲ ਵਿਜੇ, ਸਭ ਤੋਂ ਵੱਡਾ ਜਿਹੜਾ ਹੁਣ ਅਗਰ ਆਪਾਂ ਕਿਸਾਨੀ ਸੰਘਰਸ਼ ਦੀ ਗੱਲ ਕਰੀਏ, ਇੱਕ ਵੱਡਾ ਐਲਾਨ ਹੁਣ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਨੇ ਉਗਰਾਹਾਂ ਨੇ ਕਰਤਾ। ਸਾਫ਼ ਤੌਰ ਦੇ ਉੱਪਰ ਜਿਹੜਾ ਲੋਕਾਂ ਨੂੰ ਸੰਦੇਸ਼ ਦੇ ਚੁੱਕੇ ਨੇ ਉਹਨਾਂ ਦੇ ਪ੍ਰਧਾਨ Joginder Ugrahan ਕਿ ਸਾਡੇ ਵੱਲੋਂ ਵੀ ਹੁਣ ਜਿਹੜਾ ਬਾਰਡਰਾਂ ਦੇ ਉੱਪਰ ਜਿਹੜੀਆਂ ਸਾਡੇ ਕਿਸਾਨ ਭਰਾ ਗਏ ਹੋਏ ਨੇ, ਜਿਨ੍ਹਾਂ ਦੇ ਨਾਲ ਲਗਾਤਾਰ 2-3 ਦਿਨ ਤੋਂ ਜਿਹੜੀ ਹਰਿਆਣਾ ਪੁਲਿਸ ਦੇ ਨਾਲ ਵੱਡੀਆਂ ਵੱਡੀਆਂ ਝੜਪਾਂ ਹੋ ਰਹੀਆਂ, ਤਾਂ ਅਸੀਂ ਵੀ ਹੁਣ ਉਹਨਾਂ ਦਾ ਸਮਰਥਨ ਦੇਣ ਦੇ ਲਈ ਬਾਰਡਰਾਂ ਦੇ ਉੱਪਰ ਜਾ ਰਹੇ ਹਾਂ। ਅਸੀਂ ਵੀ ਇੱਕ ਵੱਡੀ ਕਿਸਾਨ ਬਲ ਗਿਣਤੀ ਲੈ ਕੇ ਬਾਰਡਰਾਂ ਦੇ ਉੱਪਰ ਪਹੁੰਚਾਂਗੇ। ਪਰ ਉਸ ਤੋਂ ਪਹਿਲਾਂ 2 ਦਿਨ ਦਾ ਜਿਹੜਾ ਹੋਰ 2 ਵੱਡੇ ਐਕਸ਼ਨ ਨੇ ਉਹ ਉਗਰਾਹਾਂ ਜਥੇਬੰਦੀ ਵੱਲੋਂ ਕੀਤੇ ਜਾਣਗੇ। ਸਭ ਤੋਂ ਵੱਡਾ ਜਿਹੜਾ ਐਕਸ਼ਨ ਇੱਕ ਕਿਹਾ ਜਾ ਰਿਹਾ ਕਿ ਪੂਰੇ ਪੰਜਾਬ ਦੇ ਜਿੰਨੇ ਵੀ ਟੋਲ ਪਲਾਜ਼ਾ ਨੇ, ਤਾਂ ਕੱਲ੍ਹ ਤੇ ਪਰਸੋਂ ਉਹ ਸਾਰੇ ਆਮ ਲੋਕਾਂ ਦੇ ਲਈ ਬਿਲਕੁਲ ਟੋਲ ਫ੍ਰੀ ਕੀਤੇ ਜਾਣਗੇ। ਤੇ ਦੂਸਰਾ ਜਿਹੜਾ ਹੈਗਾ ਕਿ 3 ਵੱਡੇ ਬੀਜੇਪੀ ਲੀਡਰ, ਜਿਨ੍ਹਾਂ ਦੇ ਵਿੱਚੋਂ ਸੁਨੀਲ ਜਾਖੜ, ਕੇਵਲ ਢਿੱਲੋਂ ਤੇ ਕੈਪਟਨ ਅਮਰਿੰਦਰ ਸਿੰਘ, ਇਹਨਾਂ ਦੇ ਘਰਾਂ ਦੇ ਅੱਗੇ ਵੱਡੀ ਗਿਣਤੀ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਕਿਸਾਨਾਂ ਦੇ ਵੱਲੋਂ ਇਹਨਾਂ ਦੇ ਘਰ ਘੇਰ ਕੇ ਜਿਹੜਾ ਹੈਗਾ ਪ੍ਰਦਰਸ਼ਨ ਉਹ ਕੀਤਾ ਜਾਊਗਾ।
ਤੇ ਖਨੌਰੀ ਬਾਰਡਰ ਦੇ ਉੱਤੇ ਸੰਘਰਸ਼ੀ ਜਥੇਬੰਦੀਆਂ ਦੇ ਸਾਥੀਆਂ ਨੂੰ ਸੁਨੇਹਾ ਦਿੰਦੇ ਆ ਕਿ ਅਸੀਂ ਇਸ ਸੰਘਰਸ਼ ਦੀ ਤਾਲਮੇਲਵੇਂ ਤਰੀਕੇ ਨਾਲ, ਜ਼ੋਰਦਾਰ ਤਰੀਕੇ ਨਾਲ ਆਉਣ ਦਾ ਫੈਸਲਾ ਕਰ ਲਿਆ। ਅਸੀਂ ਮੈਦਾਨ 'ਚ ਆ ਗਏ। ਕੱਲ ਅਸੀਂ ਐਲਾਨ ਕੀਤਾ ਸੀ ਤੇ ਉਹ ਐਲਾਨ ਤੇ ਅਸੀਂ ਆਪਦਾ ਫੈਸਲਾ ਅੱਜ ਕਰ ਲਿਆ। ਚੰਗਾ ਹੁੰਦਾ ਜੇ ਸੰਘਰਸ਼ੀ ਸਾਥੀ ਇਸ ਸੰਘਰਸ਼ ਨੂੰ ਛੇੜਨ ਤੋਂ ਪਹਿਲਾਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਇਸ ਸੰਘਰਸ਼ ਨੂੰ ਸਾਂਝਾ ਬਣਾ ਕੇ ਬੀਜੇਪੀ, ਕੇਂਦਰ ਸਰਕਾਰ ਦੇ ਵਿੱਚ ਬੈਠੀ ਬੀਜੇਪੀ ਨੂੰ ਇਹ ਤਕੜੀ ਲੜਾਈ ਦਿੱਤੀ ਜਾ ਸਕਦੀ ਸੀ। ਇਹਨੂੰ ਜਿੱਤ ਤੱਕ ਪਹੁੰਚਾਉਣ ਵਾਸਤੇ ਸਾਡੀ ਸਾਰਿਆਂ ਦੀ ਸਾਂਝ ਬਹੁਤ ਹੀ ਜ਼ਰੂਰੀ ਸੀ। ਅਜੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਵੀਰਾਂ ਦਾ। ਸਾਥੀ ਇਹਨੂੰ ਸਾਂਝੇ ਸੰਘਰਸ਼ ਨੂੰ ਆਜੋ ਇਕੱਠੇ ਹੋ ਕੇ ਆਪਾਂ ਸਾਰੇ ਇਹ ਸਾਂਝੇ ਸੰਘਰਸ਼ ਨੂੰ ਅੱਗੇ ਵਧਾਈਏ ਤੇ ਫਿਰਕੂ, ਭੜਕਾਊ ਤੇ ਫੁੱਟ ਪਾਊ ਤਾਕਤਾਂ ਨੂੰ ਮਾਤ ਦੇਈਏ।
ਪੰਜਾਬ ਦੇ ਸਾਰੇ ਟੋਲ ਫ੍ਰੀ ਕਰ ਰਹੇ ਹਾਂ। ਇਹ ਸਿੰਘੂ ਤੇ ਜਿਹੜਾ ਜੱਬਰ ਹੋਇਆ, ਧੱਕਾ ਹੋਇਆ ਸੰਭੂ ਬਾਰਡਰ ਤੇ ਤੇ ਖਨੌਰੀ ਜਾਂ ਉੱਥੇ ਕੰਧਾਂ ਕੱਢ ਕੇ ਰੋਕਿਆ ਹੋਇਆ ਇਹਨਾਂ ਨੂੰ, ਅਸੀਂ ਇਸ ਧੱਕੇ ਦੇ ਖਿਲਾਫ ਉਹ ਮੰਗਾਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਮੰਗਾਂ ਤੇ ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਮੰਗਾਂ ਤੇ ਅਸੀਂ ਕੱਲ੍ਹ ਨੂੰ ਸਾਰੇ ਪੰਜਾਬ ਦੇ ਟੋਲ ਫ੍ਰੀ ਕਰ ਰਹੇ ਹਾਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਤੇ ਤਿੰਨ ਜਗ੍ਹਾ ਤੇ ਅਸੀਂ ਤਿੰਨ ਬੰਦੇ ਜਿਹੜੇ ਬੀਜੇਪੀ ਦੇ ਆਗੂ ਹੈ, ਜਿਹਦੇ ਚ ਉਹਨਾਂ ਦਾ ਪ੍ਰਧਾਨ ਹੈ ਸੁਨੀਲ ਜਾਖੜ, ਕੈਪਟਨ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਕੇਵਲ ਢਿੱਲੋਂ, ਇਹ ਤਿੰਨਾਂ ਦੇ ਘਰਾਂ ਮੂਹਰੇ 2 ਦਿਨਾਂ ਦੇ।
ਚਰਨਜੀਵ ਕੌਸ਼ਲ ਸਾਡੇ ਸਹਿਯੋਗੀ ਜੁੜੇ ਹੋਏ ਨੇ। ਚਰਨਜੀਵ, ਜਿਸ ਤਰੀਕੇ ਦਾ ਬਿਆਨ ਆਪਾਂ ਸੁਣਿਆ Joginder Singh Ugrahan ਹੋਰਾਂ ਦਾ, ਦੋ ਚੀਜ਼ਾਂ ਨੇ ਇਸ ਦੇ ਵਿੱਚ। ਇੱਕ ਤੇ ਮੇਰਾ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਕੀ ਇਹਨਾਂ ਨੂੰ ਦੇਰ ਨਾਲ ਸਮਝ ਆਈ ਹੈ, ਔਰ ਦੂਸਰੀ ਗੱਲ ਜਿਹੜੀ Joginder Singh Ugrahan ਵੱਲੋਂ ਕਹੀ ਗਈ ਹੈ ਕਿ ਚੰਗਾ ਹੁੰਦਾ ਜੇ ਪ੍ਰੋਗਰਾਮ ਉਲੀਕਣ ਤੋਂ ਪਹਿਲਾਂ ਸਾਡੇ ਨਾਲ ਤਾਲਮੇਲ ਕਰਦੇ, ਯਾਨੀ ਹਜੇ ਵੀ ਉਹ ਇਹ ਚੀਜ਼ ਕਿਤੇ ਨਾ ਕਿਤੇ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਸਾਨ ਜਥੇਬੰਦੀਆਂ 'ਚ ਤਾਲਮੇਲ ਨਹੀਂ ਸੀ, ਆਪਣੇ ਆਪਣੇ ਪੱਧਰ ਤੇ ਪ੍ਰੋਗਰਾਮ ਉਲੀਕੇ ਗਏ ਸੀ।
ਤਾਂ ਬਿਲਕੁਲ ਵਿਜੇ, ਜੋ ਸਵਾਲ ਤੁਸੀਂ ਮੇਰੇ ਤੋਂ ਕੀਤਾ, ਇਹੀ ਸਵਾਲ ਕੱਲ ਮੈਂ ਖੁਦ ਆਪਾਂ Joginder Ugrahan ਨੂੰ ਕੀਤਾ ਸੀ, ਤਾਂ ਸਾਫ਼ ਤੌਰ ਦੇ ਉੱਪਰ ਉਹਨਾਂ ਨੇ ਇੱਕ ਇਹਦਾ ਜਵਾਬ ਦਿੱਤਾ ਸੀ ਕਿ ਜਦੋਂ ਇਹ ਜਿਹੜੇ ਗੈਰ ਰਾਜਨੀਤਿਕ ਕਿਸਾਨ ਜਥੇਬੰਦੀਆਂ ਹੈਗੇ ਨੇ, ਜਦੋਂ ਇਹਨਾਂ ਨੇ ਇਹ ਰਣਨੀਤੀ ਤਿਆਰ ਕੀਤੀ ਹੈ, ਇਹ ਸਲਾਹ ਕੀਤੀ ਹੈ ਕਿ ਅਸੀਂ ਦਿੱਲੀ ਕੂਚ ਕਰਨਾ, ਤਾਂ ਉਦੋਂ ਉਹਨਾਂ ਨੇ ਸਾਡੇ ਨਾਲ ਇਹਦੇ ਬਾਰੇ ਕੋਈ ਸਲਾਹ ਹੀ ਨਹੀਂ ਕੀਤੀ, ਸਾਨੂੰ ਬੁਲਾਵਾ ਹੀ ਨਹੀਂ ਦਿੱਤਾ।
ਹੂੰ ਹੂੰ
ਤੇ ਦੂਜੇ ਨੰਬਰ ਦੇ ਉੱਪਰ ਉਹਨਾਂ ਨੇ ਇੱਕ ਰੋਸਾ ਵੀ ਦਿਖਾਉਂਦਿਆਂ ਕਿਹਾ ਕਿ ਜਦੋਂ ਕੋਈ ਵੀ ਸਾਡੇ ਜਿਹੜੇ ਕਿਸਾਨ ਲੀਡਰ ਨੇ ਅਗਰ ਇਹਨਾਂ ਦੇ ਪਿੱਛੇ ਉੱਥੇ ਜਾਣਾ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ। ਤਾਂ ਸਾਫ਼ ਤੌਰ ਤੇ ਇੱਕ ਰੋਸਾ ਵੀ ਦਿਖਾ ਰਹੇ ਨੇ। ਤੇ ਦੂਜੇ ਪਾਸੇ ਤਾਂ ਜਦੋਂ ਹੁਣ ਜਾ ਕੇ ਉਗਰਾਹਾਂ ਨੂੰ ਜਾ ਕੇ ਕਈ ਵਾਰ ਜਿਵੇਂ ਲੋਕ ਇਹ ਸਵਾਲ ਕਰਦੇ, ਤਾਂ ਹੁਣ ਜਾ ਕੇ ਜਿਵੇਂ ਤੁਸੀਂ ਕਿਹਾ ਕਿ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਹੁਣ ਇਹਨਾਂ ਨੇ ਸੋਚਿਆ ਕਿ ਹਾਂ ਜਿਹੜੀ ਲੜਾਈ ਹੈ ਹੈਗੀ ਤਾਂ ਲੜਾਈ ਕਿਸਾਨੀ ਲੜਾਈ ਆ, ਤਾਂ ਇਸ ਕਿਸਾਨੀ ਲੜਾਈ ਦੇ ਵਿੱਚ ਸਾਨੂੰ ਇਕੱਠੇ ਸਾਥ ਦੇਣਾ ਚਾਹੀਦਾ। ਤਾਂ ਉਹ ਜਿਹੜੀ ਕਹਾਵਤ ਆ ਕਿ ਅਗਰ ਬਾਅਦ ਦੇ ਵਿੱਚ ਵੀ ਆਇਆ ਪਰ ਖਿਆਲ ਆਇਆ, ਤਾਂ ਹੁਣ ਇਹ ਸਾਫ਼ ਤੌਰ ਤੇ ਐਲਾਨ ਕਰਤਾ 2 ਦਿਨ ਵੱਡੇ ਐਕਸ਼ਨ ਹੋਣੇ ਨੇ ਪੰਜਾਬ ਦੇ ਵਿੱਚ, ਬੀਜੇਪੀ ਆਗੂਆਂ ਦਾ ਘਰ ਦਾ ਜਿਹੜਾ ਘਿਰਾਓ ਹੋਊਗਾ, ਸਾਰੇ ਟੋਲ ਪਲਾਜ਼ੇ ਫ੍ਰੀ ਹੋਣਗੇ ਤੇ ਉਸ ਤੋਂ ਬਾਅਦ ਜਾ ਕੇ ਇਹ ਜਿਹੜਾ ਦਿੱਲੀ ਇਹਨਾਂ ਦੇ ਅਗਰ ਆਪਾਂ ਗੱਲ ਕਰੀਏ ਖਨੌਰੀ ਜਾਂ ਸ਼ੰਭੂ ਬਾਰਡਰ ਦੇ ਪਿੱਛੇ ਜਾਣ ਦਾ ਜਿਹੜਾ ਇੱਕ ਵੱਡੀ ਗਿਣਤੀ, ਇੱਕ ਹੋਰ ਵੱਡੀ ਗੱਲ, ਸਭ ਤੋਂ ਵੱਡੀ ਪੰਜਾਬ ਦੀ ਕਿਸਾਨ ਜਥੇਬੰਦੀ ਜਿਸ ਨੇ ਸਾਫ਼ ਤੌਰ ਤੇ ਇਹ ਬਿਆਨ ਦਿੱਤਾ ਕਿ ਅਸੀਂ ਇੱਕ ਵੱਡੀ ਗਿਣਤੀ ਦੇ ਵਿੱਚ ਆਵਾਂਗੇ, ਇੱਕ ਵੱਡਾ ਕਿਸਾਨ ਬਲ ਲੈ ਕੇ ਆਵਾਂਗੇ। ਜਿਸ ਤਰੀਕੇ ਦੇ ਹਾਲਾਤ ਹੁਣ ਇਹ ਦੋਨੇ ਬਾਰਡਰ ਦੇ ਉੱਪਰ ਬਣੇ ਹੋਏ ਨੇ, ਤਾਂ ਹੋ ਸਕਦਾ ਸਾਫ਼ ਤੌਰ ਦੇ ਉੱਪਰ ਕਿ ਜਦੋਂ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਇੱਕ ਵੱਡੀ ਗਿਣਤੀ 'ਚ ਜਾਊਗੀ ਤਾਂ ਸ਼ਾਇਦ ਇਹ ਤਸਵੀਰਾਂ ਉੱਥੇ ਨਾ ਰਹਿਣ, ਤਸਵੀਰਾਂ ਉੱਥੇ ਬਦਲ ਜਾਣ।
ਅੱਛਾ ਚਰਨਜੀਤ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਗਰਾਹਾਂ ਜਥੇਬੰਦੀ ਜਿਹੜੀ ਹੈ ਉਹ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਹੈ, ਪਰ ਜਦੋਂ ਦਾ ਇਹ ਪ੍ਰੋਟੈਸਟ ਸ਼ੁਰੂ ਹੋਇਆ, ਇਨਫੈਕਟ ਪ੍ਰੋਟੈਸਟ ਸ਼ੁਰੂ ਹੋਣ ਤੋਂ ਕਈ ਦਿਨ ਪਹਿਲਾਂ ਤੋਂ ਹੀ ਕੇਂਦਰ ਨਾਲ ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਹੈ।
ਜੀ ਵਿਜੇ,
ਜੇ ਆਪਾਂ ਅੰਦੋਲਨ ਵੇਲੇ ਵੇਖੀਏ ਤਾਂ ਅੰਦੋਲਨ ਉਨੀ ਦੇਰ ਹੀ ਉੱਥੇ ਚੱਲਿਆ ਰਿਹਾ ਜਿੰਨੀ ਦੇਰ ਕੇਂਦਰ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ। ਮਕਸਦ ਤੇ ਉਦੋਂ ਵੀ ਮੀਟਿੰਗਾਂ ਕਰਨ ਦਾ ਹੀ ਸੀ ਤੇ ਹੁਣ ਵੀ ਮੀਟਿੰਗਾਂ ਚੱਲ ਰਹੀਆਂ। ਕੀ ਇਹ ਵੀ ਸਮਝਿਆ ਜਾ ਸਕਦਾ ਹੈ ਕਿ ਜੇ ਹੁਣ ਉਗਰਾਹਾਂ ਸਮਰਥਨ ਦੇ ਵਿੱਚ ਆਏ ਨੇ ਤਾਂ ਹਲੇ ਐਤਵਾਰ ਨੂੰ ਮੀਟਿੰਗ ਹੋਣੀ ਆ, ਉਸ ਮੀਟਿੰਗ ਦਾ ਹਿੱਸਾ ਉਗਰਾਹਾਂ ਵੀ ਹੋ ਸਕਦੇ ਆ?
ਬਿਲਕੁਲ ਮੀਟਿੰਗਾਂ ਦੇ ਦੌਰ ਤਾਂ ਵੀ ਜੇ ਆਪਾਂ ਦੇਖੀਏ ਤਾਂ ਲਗਭਗ ਸ਼ੁਰੂ ਤੋਂ ਹੀ ਚੱਲ ਰਹੇ ਨੇ। ਇੱਕ ਪਾਸੇ ਤਾਂ ਕਿਸਾਨਾਂ ਦੇ ਜਿਹੜੇ ਧਰਨੇ ਨੇ, ਕਿਸਾਨ ਉਸੇ ਤਰੀਕੇ ਨਾਲ ਖਨੌਰੀ ਸ਼ੰਭੂ ਦੇ ਉੱਪਰ ਟਕਰਾਅ ਹੋ ਰਹੇ ਨੇ, ਦੂਜੇ ਪਾਸੇ ਮੀਟਿੰਗਾਂ ਵੀ ਚੱਲ ਰਹੀਆਂ ਨੇ। ਪਰ ਸਾਫ਼ ਤੌਰ ਤੇ ਉਹਨਾਂ ਨੇ ਇੱਕ ਹੋਰ ਵੀ ਕਹਿ ਦਿੱਤਾ ਕਿ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ ਕਿਤੇ ਨਾ ਕਿਤੇ ਉਹ ਮੀਟਿੰਗਾਂ ਦੇ ਵਿੱਚ ਗੱਲਬਾਤ ਤਾਂ ਹੁੰਦੀ ਹੈ, ਪਰ ਸਾਨੂੰ ਕੋਈ ਵੱਡੀ ਉਮੀਦ ਨਹੀਂ ਜਾਪ ਰਹੀ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਗਾਂ ਦੇ ਉੱਪਰ ਸਾਨੂੰ ਕੋਈ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਾਂ ਤੁਹਾਡੀਆਂ ਇਹ ਮੰਗਾਂ ਮੰਨੀਆਂ। ਸਿਰਫ ਸਾਨੂੰ MSP ਦਾ ਜਿਹੜਾ ਕਾਨੂੰਨ ਆ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਇਹ ਗੱਲ ਜਿਹੜੀ ਹੈਗੀ ਆ ਉਗਰਾਹਾਂ ਦੇ ਵੱਲੋਂ ਸਾਫ਼ ਤੌਰ ਤੇ ਕਹੀ ਗਈ ਸੀ। ਤੇ ਦੂਜੀ ਸਪਸ਼ਟ ਇੱਕ ਹੋਰ ਵੀ ਆ, ਕਿਤੇ ਨਾ ਕਿਤੇ ਉਹ ਸਮਝਦੇ ਨੇ ਕਿ ਜਿਹੜੀ ਐਤਵਾਰ ਨੂੰ ਮੀਟਿੰਗ ਆ ਇਹਦਾ ਕੋਈ ਵੱਡਾ ਹੱਲ ਨਹੀਂ ਨਿਕਲਣਾ, ਤਾਂ ਹੀ ਜਿਹੜਾ ਹੈਗਾ ਵੱਡੇ ਤੌਰ ਦੇ ਉੱਪਰ ਇਹਨਾਂ ਨੇ ਇੱਕ ਹੋਰ ਵੀ ਗੱਲ ਕਹੀ ਸੀ ਵੀ ਸਿਰਫ ਅਸੀਂ 2 ਦਿਨ ਦੇਖਦੇ ਹਾਂ। ਇਹ 2 ਦਿਨ ਦਾ ਮਤਲਬ ਵੱਡੇ ਤੌਰ ਤੇ ਜਿਹੜੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਪੰਜਾਬ ਦੇ ਵਿੱਚ ਕੀਤੇ ਜਾਣੇ ਨੇ ਟੋਲ ਪਲਾਜ਼ਾ ਦੇ ਉੱਪਰ ਤੇ ਬੀਜੇਪੀ ਆਗੂਆਂ ਦੇ ਘਰਾਂ ਦੇ ਅੱਗੇ, ਇਹ ਇੱਕ ਤਰੀਕੇ ਦੀ 2 ਦਿਨਾਂ ਦੀ ਚੇਤਾਵਨੀ ਆਪਾਂ ਕਹਿ ਸਕਦੇ ਹਾਂ ਵੀ 2 ਦਿਨਾਂ ਦੀ ਚੇਤਾਵਨੀ ਆਪਾਂ ਦੇ ਰਹੇ ਹਾਂ।
ਠੀਕ ਹੈ, ਠੀਕ ਹੈ,
ਅਗਰ ਇਹ 2 ਦਿਨਾਂ ਦੀ ਚੇਤਾਵਨੀ ਤੋਂ ਬਾਅਦ ਵੀ ਨਹੀਂ ਹੁੰਦਾ ਤਾਂ ਫਿਰ ਸਾਡੇ ਵੱਲੋਂ ਵੱਡਾ ਜਿਹੜਾ ਕੂਚ ਕਰਕੇ ਉੱਥੇ ਜਾਇਆ ਜਾਊਗਾ।
ਠੀਕ ਹੈ ਜੀ, ਠੀਕ ਹੈ। ਧੰਨਵਾਦ ਚਰਨਜੀਤ ਇਸ ਪੂਰੀ ਜਾਣਕਾਰੀ ਦੇ ਲਈ। ਉਧਰ ਸਰਵਣ ਸਿੰਘ ਪੰਧੇਰ ਗੱਲਬਾਤ ਕਰ ਰਹੇ ਨੇ, ਕੀ ਕਹਿ ਰਹੇ ਨੇ ਉਹ ਸੁਣਦੇ ਹਾਂ।
किसी तरह का कोई देखिए, शेलिंग जो हो रही है, ठीक ठीक, जो ये शेलिंग हो रही है, ये हमें थोड़ा हम भी संयम बनाकर रखें, उनको मौका ना दिया जाए ताकि वो हमारे ऊपर किसी तरह का भी हमला कर पाए। कल हमने बड़े जोर से वो बात रखी वहां पे कि ये देखिए, ये मोर्टार के साथ किसानों के ऊपर हमला किया जा रहा है। वो जो मोर्टार है वो आम साधारण हथियार नहीं है, वो दरवाजे तोड़ने के लिए यूज किया जाता है। और इतना खतरनाक हथियार अगर हमारे किसानों के ऊपर आकर गिरेगा तो कितना नुकसान करेगा। तो आज उन्होंने एक वीडियो जारी की है, उन्होंने अपने उस गुनाह को उसमें छुपाने का प्रयास किया। कहीं से वो वीडियो ली है, पता नहीं कहीं से ली है, लेकिन उसको उभार रहे हैं कि ये देखिए इनके लड़के हमें उकसा रहे हैं। मैं इधर से भी सभी हमारे युवाओं को निवेदन करना चाहता हूं कि कोई भी ऐसा मौका उनके हाथ ना दें जिस तरीके से वो आपका नुकसान कर पाए।
ਮੈਂ ਸਿਰਫ ਇੱਕ ਹੀ ਇਨਫੋਰਮੇਸ਼ਨ ਦਊਂਗਾ ਵੀ ਦੋਵਾਂ ਬਾਰਡਰਾਂ ਤੇ ਸਾਡੇ ਵਲੰਟੀਅਰਸ ਨੇ ਬਹੁਤ ਸਾਰੇ ਬੰਦੇ ਫੜੇ ਆ। ਮੈਂ ਤੁਹਾਨੂੰ ਕੀ ਕੈਮਰੇ ਗਾੜੀ ਤਾਂ ਕੀ ਲਿਆਉਣੇ ਆ, ਤਾਂ ਅਸੀਂ ਕਹਿੰਦੇ ਆ ਵੀ ਬੰਦੇ ਬੜੇ ਫੜੇ ਜਾ ਰਹੇ ਆ, ਤੁਸੀਂ ਉਹਨਾਂ ਨੂੰ ਖੁਦ ਕੁੱਟਮਾਰ ਨਾ ਕਰੋ, ਤੁਸੀਂ ਸੰਬੰਧਿਤ ਆਗੂਆਂ ਨੂੰ ਦਿਓ, ਕਿਉਂਕਿ ਜਿੱਡਾ ਵੱਡਾ ਮੋਰਚਾ ਹੈਗਾ ਇਹਦੇ ਵਿੱਚ ਬਹੁਤ ਸਾਰੇ ਸਰਕਾਰ ਬੰਦੇ ਵਾੜ ਰਹੀ ਹੈਗੀ। ਸਾਨੂੰ ਇਸ ਮੋਰਚੇ ਦੀ ਰਾਖੀ ਕਰਨ ਦੀ ਲੋੜ ਹੈਗੀ ਆ, ਜੋ ਅਸੀਂ ਦੇਖ ਰਹੇ ਹੈਗੇ ਆ। ਔਰ ਅਸੀਂ ਕਿਤੇ ਵੀ ਬੰਦਾ ਤੁਹਾਨੂੰ ਨਜ਼ਰ ਆਉਂਦਾ ਉਹਨੂੰ ਕੁੱਟੋ ਮਾਰੋ ਨਾ, ਤੁਸੀਂ ਫੜ ਕੇ ਲਿਆਓ, ਸਾਨੂੰ ਦਿਓ, ਅਸੀਂ ਆਪਣੀ ਇਨਕੁਆਇਰੀ ਕਰਕੇ ਫਿਰ ਜੋ ਪੁਲਿਸ ਦੀ ਕਾਰਵਾਈ ਬਣਦੀ ਉਹ ਕਰਾਂਗੇ। ਹੁਣ ਮੋਰਚੇ ਦੀ ਰਾਖੀ ਕਰਨ ਦੀ ਲੋੜ ਹੋਗੀ, ਜੋ ਅਸੀਂ ਸੋਚ ਰਹੇ ਹੈਗੇ। ਠੀਕ ਆ।
ਕਿੰਨੇ ਕਿੰਨੇ ਬੰਦੇ ਸੀ ਔਰ ਕਿੰਨੇ ਬੰਦੇ ਸੀਗੇ ਜੀ? ਬੰਦੇ ਕਿੰਨੇ ਸੀ ਔਰ ਉਹਨਾਂ ਤੇ ਸ਼ੱਕ ਕਿਵੇਂ ਹੋਇਆ? ਉਹਨਾਂ ਕੋਲੋਂ ਕੁਝ ਬਰਾਮਦ ਹੋਇਆ ਕੀ ਹੈ?
ਆ ਦੇਖੋ, ਹਜੇ ਸਾਰੀ ਜਾਣਕਾਰੀ ਲੈਣੀ, ਮੈਨੂੰ ਗੱਲ ਮਿਲੀ ਸੀ ਵੀ ਬੰਦੇ ਅਸੀਂ ਫੜੇ ਹੈਗੇ।
Dallewal ਸਾਹਿਬ, ਜੋ ਕੱਲ ਮੀਟਿੰਗ ਹੋਈ ਸੀ
ਮੈਂ ਦੱਸ ਦਿੰਦਾ ਜੀ, ਇੱਕ ਮਿੰਟ, ਇੱਕ ਮਿੰਟ, ਉਹਨਾਂ ਦੀ ਗੱਲ ਦਾ ਮੈਂ ਜਵਾਬ ਦੇ ਦਿਆਂ।
ਹਾਂ,
जो आपने कहा कि उनसे कुछ मिला, उनका एक मोबाइल पकड़ा गया था कल वाले का जब उसका मोबाइल पकड़ा गया तो उसके मोबाइल के ऊपर जो फोन आ रहे थे उसके ऊपर बार बार, वो फोन थे पुलिस के अधिकारियों के।
जी।
अगर उसका इसका मतलब ये निकलता कि पुलिस के साथ उनका कोई कनेक्ट है, वो आदमी पुलिस की ओर से भेजा गया था, हरियाणा पुलिस की। मैं हरियाणा पुलिस की बात कह रहा हूँ, पंजाब पुलिस की नहीं कह रहा। तो आज उसके ऊपर इंक्वायरी जो करने के लिए, जांच करने के लिए ऑर्डर हो चुके हैं। जो उस आदमी के बारे में जानकारी हमने उनको दी है। एक बात मैं और कह रहा हूं कि यहां से भी कुछ लोग पकड़े गए हैं। ये जो घटनाएं घट रही हैं ना, वो उधर से हम आकर इधर हमारे लोगों को भड़काने का काम करते हैं और भड़काकर उनको वहां ले जाते हैं। और हमारे किसान, हमारे नौजवान, हमारे युवा इतने एक्सपीरियंस वाले नहीं है, बच्चे हैं, छोटे होते हैं, भड़क जाते हैं कोई अगर भड़काने वाला आ जाए तो। तो उस बात को हमें थोड़ा ध्यान में हमें भी रखना चाहिए कि हम किसी के बहकावे में ना आए, इस बात का ध्यान रखें।
कल कोई ट्रैक्टर रैली का भी कॉल दिया गया।